ਨੂੰ ਤੋਰ
ਪਿਆ।
ਕਿਹੜੇ ਨਾਲ, ਕਿਹੜੇ ਨਾਲ, ਕਿਹੜੇ ਨਾਲ, ਕਿਹੜੇ ਨਾਲ?
ਸਿਮਲੀ ਕੱਲ ਨੂੰ ਤਾਤੀਆਂ
ਘਰ ਵਿੱਚ ਆਪਣੇ ਜਾ
ਜਾ ਕੀ
ਸਿਵਲੀ ਨਮਾਰੀ
ਹਾ ਕੰਗ
ਅੰਦਰੋਂ ਤਾਂ ਮੰਜੀ
ਕਾਟਾ ਕੀ ਅੰਦਰੋਂ ਮੰਜੀ ਕਾਟਾ ਕੀ
ਇਹਨੂੰ ਡਾਉਂਦਾ ਵਿੱਚ ਸਗਾ, ਦੁੱਲਾ ਪਲੰਗ ਤੇ ਬਹਿ ਗਿਆ।
ਸਗਾ ਬਾਗੀਆਂ
ਉਹ ਦੁੱਲਾ
ਦੁੱਲਾ ਪਲੰਗ ਤੇ ਬਾਗੀਆਂ
ਉਹ ਸ਼ਿਵਲੀ ਬਹਿ ਗਿਆ, ਹੇ ਕੋਲ ਦੁੱਲੇ ਦੇ ਬੈਠ ਕੇ
ਯਾ ਪਾਸੰਗ ਬੈਠਾ ਕੀ ਉਹ ਦੁੱਲੇ ਦੀ ਬੈਠਾ ਕੀ
ਹੇ ਕਰਦਾ ਬਚਨ ਬਲਾ, ਤੂੰ ਭੱਟੀ ਰਾਜਪੂਤ ਆਂਗੇ,
ਬਲਾ ਸੰਗ ਦੀਆਂ ਪੱਟੀ ਰਾਜਪੂਤੀਆਂ
ਪੱਟਿਓ ਰਾਜ ਹੇ ਮੇਰੀ ਵੀ ਇਹੋ, ਮੈਂ ਚੌਰੀ ਕਰਾਂ ਬਾਦਸ਼ਾਹ,
ਹੋ ਜਾਤਾਂ ਬਾਦਸ਼ਾਹ ਨੂੰ
ਦੁੱਲਿਆ ਚੌਰੀ ਕਰਾਂ।
ਚੌਰੀ ਕਰਾਂ ਬਾਦਸ਼ਾਹ ਨੂੰ
ਹੇ ਬਹਿ ਕੇ ਸਾਰੀ ਰਾਤ ਸਿਰ ਵੱਢੂ ਨਾਲ ਤਲਵਾਰ,
ਹੀਰਾ ਤਲਬਾਰ ਦੀ
ਸਿਰ ਮੈਂ ਵੱਢੂ ਨਾਲ ਤਲ, ਓਏ ਪੂਰੇ ਕਰ ਦਊ ਸਾਹ, ਹੁਣ ਜਿਹਦਾ ਕਦੇ ਨਹੀਂ ਛੱਡਦਾ।
ਨਾ ਤਲਬਾਰ ਦੀ ਸਾਸਾਂ ਛੱਡਦਾ
ਥੋੜਾ ਜਿਹਾ ਪਿੱਛੇ ਰੱਖੀ ਹੱਥ ਦਾ, ਜਿਹਦਾ ਕਦੇ ਬਾਦਸ਼ਾਹ ਦੇ ਡਾ ਦਊ ਪਾ, ਤੂੰ ਬਣੀ ਲਾਹੌਰ ਦਾ ਬਾਦਸ਼ਾਹ ਵੇ।
ਜਿਹਦਾ ਕਦੇ ਨਹੀਂ ਛੱਡਦਾ ਚੱਕ ਦੇ ਜੀਤਿਆ
ਦੁੱਲਿਆ ਬਣੀ ਲਾਹੌਰ ਦਾ, ਮੈਂ ਤੇਰੀ ਕਰੂ ਤੈਨੂੰ ਪਲ ਵਿੱਚ ਬਰੀ ਕਰਾ ਦਿਆਂਗੇ।
ਦਾ ਬਾਦਸ਼ਾਹ ਇੱਧਰ।
ਦੋਸਤਾ ਪਲ ਵਿੱਚ
ਪਲ ਵਿੱਚ ਬਰੀ ਕਰਾ ਦੀਆਂ ਦਾ ਸਾਕਾਂ
ਮੈਨੂੰ ਦੇ ਲੜਕੀ ਦਾ, ਜਦੋਂ ਮੰਗਿਆ ਸਾਗਨ ਬਾਗ ਤੂੰ ਜਦੋਂ
ਬਾਬਾ ਤੂੰ ਮੰਗਿਆ ਸਾਕਨ ਬਾਬਾ ਤੂੰ ਜੇ ਬਾਲਾਂ ਜਿੰਦਾ ਨੀ ਗਰਮਲ ਹੋ ਗਈ ਜਿੰਦਾ ਨੀ ਦੀ ਜਾਲਾਂ
ਹੋਏ ਲੱਗਾ ਕਾਲਜੇ ਬਾ, ਹੋਏ ਚੱਲ ਵਲ ਹੋ ਗਈ ਜਿੰਦਾੜੀ, ਥੋੜੀ ਰਹਿ ਗਈ ਪੱਟੀ ਦੀ ਜਾ, ਕਹਿੰਦਾ ਬਾਬਾ ਸਿਫਤਾਂ
ਤੇਰੀਆਂ
ਬਾਈ ਜੀ, ਥੋੜਾ ਜਿਹਾ ਪਿੱਛੇ ਹੋ ਕੇ ਬਣਾ ਲਓ, ਸਾਡਾ
ਬਾਲਕਾ ਬਾਬਾ ਸਿਫਤਾਂ
ਬਾਬਾ ਸਭਤਾ ਤੇਰੀਆਂ
ਦੂਰ ਹੋ ਕੇ ਬਣਾ ਲਓ, ਦੂਰ। ਹਾਂ, ਧੰਨਵਾਦ ਸਿਆਣੇ ਬੰਦੇ,
ਬਾ, ਮੈਂ
ਤਲਬਾਲਾਂ
ਦੂਰ ਹੋ ਕਰਕੇ ਦੂਰ ਦੂਰ ਬਣਾ ਲਓ, ਠੀਕ ਹੈ ਜੀ, ਧੰਨਵਾਦ।
ਕੁਦਰਤੀ ਰੱਬ ਪਛਾਣਿਆ,
ਕੈਮਰੇ ਦੇ ਮੂਹਰੇ ਨਾ ਆਇਓ।
ਮੈਂ ਕੁਦਰਤੀ ਰੱਬ ਹੈ ਬਿਨ ਥੰਮੋ ਅਸਮਾਨ, ਮੈਂ ਨਾ ਦੇਖੀ ਹੱਡ ਪਛਾਣੀ।
ਤੇਰਾ ਪਪਿਆਲੀਆਂ
ਬਾਲਕਾ ਨਾ ਦੇਖੀ ਨਾ ਦੇਖੇ ਦੰਦ ਜ਼ਬਾਨ, ਏ ਕਬਰਾਂ ਕਲਮੇ ਕਹਿਣਗੀ ਰੰਗ, ਹੋ ਕਬਰਾਂ ਕਲਮੇ ਹੈ ਮਾੜੀਆਂ ਕਹਿਣਗੀਆਂ ਰਾਹ, ਮੈਂ ਦੁੱਲਾ ਦਾ ਪੈਰਾ ਹਾਰਦਾ, ਦੁੱਲਾ ਦਾ ਪੈਰਾ ਹਾਰ।
ਨਾ ਦੇਖੀ ਹੱਡ ਪਸਾਲੀ ਜ਼ਬਾਨ, ਕਮਲਾ ਕਲਮੇ ਕਣਗੀ ਆਲਾ ਆਲਾ
ਏ ਪੂਰੀ ਪੱਟੀ ਦੀ ਆ, ਏ ਨੰਗਾ ਮੈਂ ਭੁੱਖਾ ਖਾ ਦਿਆਂ,
ਹਾਂਜੀ।
ਉਹ ਨੰਗਾ ਮੈਂ ਭੁੱਖਾ। ਏ ਕਦੀ ਨਤਾਜਾ ਮੈਂ ਲੁੱਟ ਕੇ ਮੁਲਕ ਪੰਜਾਬ ਦਾ, ਮੈਂ ਲੁੱਟ ਕੇ ਮੁਲਕ, ਤੇਰੇ ਨਾਂ ਤੋਂ ਕੀ ਤਜਰਬਾ, ਇਹ ਤਾਂ ਕਦੇ ਨਹੀਂ ਝੂਠੀ ਰੰਗ, ਓਏ ਤਾਂ ਕਦੇ ਜੋ ਲਿਖੀਆਂ ਬੇਚਕਰਾ ਕੀ ਹੋਇਆ 18 ਸਾਲ ਦੀ ਨੀ, ਕੀ ਜਦ ਹੋਇਆ 18 ਹਰ ਗਾੜ ਹਰਾ ਧੀਆਂ ਤੌਣੀ ਨਹੀਂ ਸਮਾਧੀਆਂ, ਹੋ ਤੌਣੀ ਨਹੀਂ।
ਪੰਜਾਬ ਏਦਾਂ ਕਦੇ ਨਹੀਂ ਝੂਠੀਆਂ ਸਾਰਾ ਸਾਰਾ ਦੀ ਹਰਾ ਮੰਗ ਦਾਣੀ ਨਹੀਂ ਸੁਆਨੀਆਂ ਫਰਮਾਨਾਂ
ਇਹ ਹਜ਼ਰਤ ਦਾ ਫਰਮਾਨ, ਹਜ਼ਰਤ ਦਾ ਫਰਮਾਨ, ਕੋਈ ਸੁੱਖ ਦੀ ਨੀਂਦ ਨਾ ਸੌਂ ਗਿਆ, ਕੋਈ ਸੁੱਖ ਦੀ ਨੀਂਦ ਨਾ।
ਸੁਖਨੀ ਨੀਂਦ ਨਾ ਸੌਂਗੀਆਂ
ਹੈ ਕੁਰੇ ਸ਼ੇਰਾਂ ਦੇ ਆ, ਤੂੰ ਮੁੰਡਾ ਲਿਆ ਮੀ ਸ਼ਿਮਲੀਆ, ਆਖਦਾ ਮੁੰਡਾ ਲਿਆ ਮੈਂ ਆ ਮੀਆਂ ਥਮਕਾ, ਓਏ ਮੂੰਹ ਨੂੰ ਛੁਆਰਾ ਲਾ ਲਿਆ, ਮੂੰਹ ਨੂੰ ਛੁਆਰਾ ਦੇ ਕੁੜੀ ਮੁੰਡੇ ਦਾ ਹਾਰ, ਮੈਂ ਧੰਨ ਨਮਾਣਾ ਸਿੱਧੇ ਨਾ, ਮੈਂ ਧੰਨ ਨਮਾਣਾ ਸਿੱਧੇ, ਮੈਂ ਦੇਖੂ ਹਾਣ ਪਰਬਾ, ਮੈਂ ਧੰਨ ਨਮਾਣਾ ਸਿੱਧੀ ਨਾ।
ਛੁਆਰਾ ਲਾ ਲੀਆਂ ਤਨੀ ਨਮਾਰਾ ਸਿੱਧੀ
ਮਿਹਰਬਾਨ ਜਿਸ ਵਕਤ ਬਾਂਹ ਘਰੇ ਲੈ ਗਿਆ, ਘਰੇ ਲਿਜਾ ਕੇ ਕਹਿਣ ਲੱਗਿਆ ਚੌਧਰੀ ਸਾਹਿਬ ਦੁੱਲਿਆ। ਉਹਨੇ ਕਿਹਾ ਹਾਂ ਸ਼ਿਵਲੀਆ। ਕਹਿੰਦਾ ਕੋਈ ਕੱਲੀ ਜਾਨ ਦੀ ਜਾਨ ਆ ਕਿ ਕੋਈ ਟੁੰਡ ਮੁੰਡ ਵੀ ਪਿੱਛੇ ਹੈਗਾ? ਕਹਿਣ ਲੱਗਾ ਦੋ ਮੇਰੇ ਘਰ ਔਰਤਾਂ, ਦੋ ਮੇਰੀਆਂ ਭੈਣਾਂ, ਦੋ ਅਸੀਂ ਭਾਈਆਂ, ਮਾਤਾ ਲੱਦੀ ਮੇਰੇ ਸਿਰ ਤੇ ਹਲੇ ਜੀਂਦੀ ਆ, ਇੱਕ ਮੇਰਾ ਲੜਕਾ 12 ਸਾਲ ਦਾ, ਇੱਕ ਧੀ ਸਲੇਮੋ 18 ਸਾਲ ਦੀ ਨੌਜਵਾਨ ਆ, ਮੰਗਣ ਵਿਆਹੁਣ ਵਾਲੀ। ਸ਼ਿਵਲੀ ਦਰਬਾਨ ਦੇ ਦਿਲ ਦੇ ਵਿੱਚ ਬੱਦੀ ਬਸ। ਦੁੱਲਿਆ ਦੁੱਲਿਆ, ਉਹਨੇ ਕਿਹਾ ਹਾਂ ਸ਼ਿਮਲੀਆ। ਕਹਿੰਦਾ ਜੇ ਮੈਂ ਭਲਕੇ ਤੈਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਕਚਹਿਰੀ ਚੋਂ ਬਰੀ ਕਰਾ ਦਿਆਂ। ਉਹ ਖੜਖੜਾ ਕੇ ਹੱਸ ਪਿਆ, ਕਹਿਣ ਲੱਗਾ ਸਹੁਰਿਆ ਲਹਿੰਦੇ ਚੜ੍ਹਦੇ ਅਕਬਰ ਦਾ ਰਾਜ, ਸਿਤਾਰਾ ਅਕਬਰ ਦਾ ਝੁਲਦਾ, ਤੂੰ ਮੈਨੂੰ ਕਿਵੇਂ ਬਰੀ ਕਰਾ ਦਿਆਂਗਾ? ਕਹਿਣ ਲੱਗਿਆ ਸੁਣਿਓ।